ਦਿਲ ਦਾ ਸੀਸਾ ਟੁੱਟਿਆ ਸੋਹਣਿਓ, ਸੋਹਣਿਓ ਸੋਚ ਲਵੋ, ਹਾਏ, ਤੁਸੀਂ ਕਿਉਂ ਨਜ਼ਰਾਂ ਚੋਂ ਸੁੱਟਿਆ ਸੋਹਣਿਓ,
ਹਾਂਜੀ, ਆਪਾਂ ਫੇਰ ਇੱਕ ਵਾਰੀ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈਪੀ ਬਰਾੜ ਵੱਲੋਂ, ਤੇ ਉਮੀਦ ਕਰਦਾ ਜੀ ਜਿਵੇਂ ਪਹਿਲਾਂ ਵਾਲੇ ਵੀਡੀਓ ਨੂੰ ਤੁਸੀਂ ਪਿਆਰ ਦਿੱਤਾ, ਇੱਦਾਂ ਹੀ ਪਿਆਰ ਦਿਓਗੇ। ਤੇ ਅੱਜ ਆਪਾਂ ਪੇਸ਼ ਕਰਾਂਗੇ ਜੀ ਇੱਕ ਵਾਰ ਫੇਰ ਸਵਰਗੀਆ ਅਮਰ ਸਿੰਘ ਚਮਕੀਲੇ ਦਾ ਗਾਇਆ ਹੋਇਆ ਅਨਰਿਕਾਰਡ, ਅਖਾੜਿਆਂ 'ਚ ਸੁਣਿਆ ਹੋ ਤੁਸੀਂ, ਸਾਡੇ ਦਿਲ ਦਾ ਸੀਸਾ ਟੁੱਟਿਆ ਸੋਹਣਿਓ ਸੋਚ ਲਵੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਪਹਿਲੀ ਵੀਡੀਓ ਇੰਨਾ ਪਿਆਰ ਦੇਣ ਲਈ ਧੰਨਵਾਦ, ਤੇ ਇੱਦਾਂ ਹੀ ਜੁੜੇ ਰਹੋ। ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਪੇਜ ਨੂੰ ਫੋਲੋ ਵੀ ਕਰੋ। ਤੇ ਆਪਾਂ ਜੀ ਪੇਸ਼ ਕਰਾਂਗੇ ਸਾਡੇ ਦਿਲ ਦਾ ਸੀਸਾ ਟੁੱਟਿਆ ਸੋਹਣਿਓ ਸੋਚ ਲਵੋ, ਸਵਰਗੀ ਅਮਰ ਸਿੰਘ ਚਮਕੀਲਾ।
ਦਿਲ ਦਾ ਸੀਸਾ ਟੁੱਟਿਆ ਸੋਹਣਿਓ, ਸੋਹਣਿਓ ਸੋਚ ਲਵੋ, ਹਾਏ, ਤੁਸੀਂ ਕਿਉਂ ਨਜ਼ਰਾਂ ਚੋਂ ਸੁੱਟਿਆ ਸੋਹਣਿਓ, ਸੋਹਣਿਓ ਸੋਚ ਲਵੋ, ਹਾਏ, ਸਾਡੇ ਦਿਲ ਦਾ ਸੀਸਾ ਟੁੱਟਿਆ ਸੋਹਣਿਓ ਸੋਚ ਲਵੋ। ਅਸੀਂ ਤਾਂ ਜਿੰਦੜੀ ਲਾਤੀ ਨਾਮੇ, ਨਾ ਸੋਹਣਿਓ ਮੰਨੋ ਭਾਵੇਂ, ਨਾ ਸੋਹਣਿਓ ਮੰਨੋ ਭਾਵੇਂ, ਤੁਸਾਂ ਹਾਲ ਕਦੇ ਹੀ ਨਹੀਂ ਪੁੱਛਿਆ ਸੋਹਣਿਓ, ਸੋਹਣਿਓ ਸੋਚ ਲਵੋ, ਹਾਏ, ਸਾਡੇ ਦਿਲ ਦਾ ਸੀਸਾ ਟੁੱਟਿਆ ਸੋਹਣਿਓ, ਸੋਹਣਿਓ ਸੋਚ ਲਵੋ। ਨਾ ਤੋੜੋ ਸਾਡੇ ਦਿਲ ਦਾ ਠੂਠਾ, ਨਾ ਤੋੜੋ ਸਾਡੇ ਦਿਲ ਦਾ ਠੂਠਾ, ਹੱਸਦੇ ਹੋ ਭਾਵੇਂ ਝੂਠਾ ਝੂਠਾ, ਹੱਸਦੇ ਹੋ ਭਾਵੇਂ ਝੂਠਾ ਝੂਠਾ। ਸਾਡੀ ਸੱਧਰਾਂ ਦਾ ਫੁੱਲ ਟੁੱਕਿਆ ਸੋਹਣਿਓ, ਸੋਹਣਿਓ ਸੋਚ ਲਵੋ, ਹਾਏ, ਸਾਡੇ ਦਿਲ ਦਾ ਸੀਸਾ ਟੁੱਟਿਆ ਸੋਹਣਿਓ, ਸੋਹਣਿਓ ਸੋਚ ਲਵੋ। ਮੰਨ ਲਓ ਸਾਡੀ ਕਿਸਮਤ ਮਾੜੀ, ਤੁਸਾਂ ਨੇ ਕਿਹਾ ਹੈ ਤੋੜ ਨਾ ਚਾੜ੍ਹੀ। ਮੰਨ ਲਓ ਸਾਡੀ ਕਿਸਮਤ ਮਾੜੀ, ਤੁਸਾਂ ਨੇ ਕਿਹਾ ਹੈ ਤੋੜ ਨਾ ਚਾੜ੍ਹੀ। ਸਾਨੂੰ ਆਪਣਾ ਬਣਾ ਕੇ ਲੁੱਟਿਆ ਸੋਹਣਿਓ, ਸੋਹਣਿਓ ਸੋਚ ਲਵੋ, ਹਾਏ, ਸਾਡੇ ਦਿਲ ਦਾ ਸੀਸਾ ਟੁੱਟਿਆ ਸੋਹਣਿਓ, ਸੋਹਣਿਓ ਸੋਚ ਲਵੋ। ਕੌਣ ਕਹੂ ਤੈਨੂੰ ਚੰਨ ਚਮਕੀਲਾ, ਕਰ ਗਿਓ ਸਾਨੂੰ ਤੀਲਾ ਤੀਲਾ। ਕੌਣ ਕਹੂ ਤੈਨੂੰ ਚੰਨ ਚਮਕੀਲਾ, ਕਰ ਗਿਓ ਸਾਨੂੰ ਤੀਲਾ ਤੀਲਾ। ਸਾਨੂੰ ਆਪਣਾ ਸਮਝ ਕੇ ਲੁੱਟਿਆ ਸੋਹਣਿਓ, ਸੋਹਣਿਓ ਸੋਚ ਲਵੋ, ਹਾਏ, ਸਾਡੇ ਦਿਲ ਦਾ ਸੀਸਾ ਟੁੱਟਿਆ ਸੋਹਣਿਓ, ਸੋਹਣਿਓ ਸੋਚ ਲਵੋ, ਹਾਏ, ਸਾਡੇ ਦਿਲ ਦਾ ਸੀਸਾ ਟੁੱਟਿਆ ਸੋਹਣਿਓ ਸੋਚ ਲਵੋ।
ਧੰਨਵਾਦ ਜੀ ਸਾਰਿਆਂ ਦਾ। ਹੁਣ।